ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਮਹਾ ਪੰਜਾਬ ਤੇ ਮੈਂ ਗੁਰਨਾਮ ਸਿੰਘ ਨੰਗਲ ਡੈਮ ਤੋਂ। ਤੇ ਅੱਜ ਅਸੀਂ ਪੰਜਾਬ ਦੇ ਰੋਪੜ ਡਿਸਟ੍ਰਿਕਟ ਦੇ ਔਰ ਅਨੰਦਪੁਰ ਸਾਹਿਬ ਹਲਕਾ ਦੇ ਭਨਾਮ ਪਿੰਡ ਦੇ ਵਿੱਚ ਆਏ ਹਾਂ, ਜਿੱਥੇ ਕਿ ਜੋ ਅੱਜ 3/9/2025 ਨੂੰ ਜਿਹੜਾ ਸਤਲੁਜ ਦਰਿਆ ਤੋਂ ਪਾਣੀ ਛੱਡਿਆ ਗਿਆ ਹੈ, ਉਸ ਦੇ ਵਿੱਚ ਕਈ ਦਿਨਾਂ ਤੋਂ ਇਹ ਕਈ ਪਰਿਵਾਰ ਨੇ ਜਿਹੜੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਹੈ ਉਹ ਕਾਫੀ ਜ਼ਿਆਦਾ ਆ ਗਿਆ ਹੈ ਤੇ ਉਹ ਆਪਣੇ ਘਰਾਂ ਨੂੰ ਛੱਡ ਕੇ ਤੇ ਪਿੰਡ ਦੇ ਹੀ ਜਿਹੜੇ ਆਂਢ ਗੁਆਂਢ ਦੇ ਲੋਕ ਨੇ, ਉਹਨਾਂ ਦੇ ਘਰਾਂ ਦੇ ਵਿੱਚ ਬੈਠੇ ਨੇ। ਆਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹ ਪੰਜ ਚਾਰ 10 ਪਰਿਵਾਰ ਬੈਠੇ ਆ ਤੇ ਆਹ ਕੁਛ ਦਾਨੀ ਸੱਜਣਾਂ ਨੇ ਜਿਹੜਾ ਚਲੋ ਆਹ ਦਿੱਤਾ, ਤਰਪਾਲਾਂ ਜਿਹੜੀਆਂ ਹੈ, ਉਹਨਾਂ ਦੇ ਥੱਲੇ ਇਹ ਬੈਠੇ ਆ ਤਰਪਾਲਾਂ ਲਾ ਕੇ। ਮੌਸਮ ਦਾ ਜਿਹੜਾ ਹੈ ਉਹ ਵੀ ਕੁਛ ਪਤਾ ਨਹੀਂ ਲੱਗ ਰਿਹਾ ਕਿ ਕਦੋਂ ਕਿਸ ਪਾਸੇ ਨੂੰ ਜਿਹੜਾ ਮੌਸਮ ਹੈ ਉਹ ਕਰਵਟ ਲੈ ਜੇ। ਤੇ ਅਸੀਂ ਆਪਣੇ Maha Punjab USA channel ਵੱਲੋਂ ਕੁਛ ਮਦਦ ਕਰਾਂਗੇ, ਜੋ ਵੀ ਸਾਡੇ ਕੋਲੋਂ ਥੋੜ੍ਹਾ ਬਹੁਤਾ ਤਿਲ ਫੁੱਲ ਜਿਹੜਾ ਸਰਿਆ ਹੈ, ਅਸੀਂ ਇਹਨਾਂ ਲੋਕਾਂ ਦੀ ਮਦਦ ਕਰਾਂਗੇ। ਔਰ ਅਸੀਂ ਹੋਰ ਵੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਦਾਨੀ ਸੱਜਣ ਨੇ, ਉਹ ਸਾਰੇ ਹੀ ਜੋ ਅੱਜ ਦੀ ਜਿਹੜੀ ਪੰਜਾਬ ਦੀ ਸਥਿਤੀ ਹੈ, ਉਸ ਨੂੰ ਦੇਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਆਪਣੇ ਪੰਜਾਬੀ ਜਿਹੜੇ ਸਾਡੇ ਹੈਗੇ ਆ, ਉਹਨਾਂ ਪਰਿਵਾਰਾਂ ਦੀ ਮਦਦ ਕਰੀਏ, ਕਿਉਂਕਿ ਮੁਸੀਬਤ ਦੀ ਘੜੀ ਹੈ। ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਹੜ੍ਹਾਂ ਦੀ ਮਾਰ ਹੈ, ਪੂਰਾ ਪੰਜਾਬ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਤੇ 30-35 ਜਿਹੜੇ ਪਰਿਵਾਰ ਨੇ ਉਹ ਇਸ ਪਿੰਡ ਦੇ, ਉਹਨਾਂ ਦੇ ਘਰ ਜਿਹੜੇ ਕਾਫੀ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਤੇ ਆਹ ਤਾਂ ਕੁਛ ਹੀ ਪਰਿਵਾਰ ਸਾਡੇ ਕੋਲ ਇਸ ਵੇਲੇ ਮੌਜੂਦ ਨੇ ਤੇ ਬਾਕੀ ਹੋਰ ਵੀ ਪਰਿਵਾਰ ਨੇ, 30-35 ਪਰਿਵਾਰ ਜਿਹੜੇ ਤੇ ਦੇਖੇ ਆ ਅਸੀਂ। ਸਾਡਾ ਚੈਨਲ ਵੱਲੋਂ, ਮਹਾ ਪੰਜਾਬ ਦੇ ਵੱਲੋਂ ਜਿਹੜੀ ਕੁਛ ਥੋੜ੍ਹੀ ਬਹੁਤੀ ਆਪਣੀ ਸਮਰੱਥਾ ਦੇ ਹਿਸਾਬ ਨਾਲ ਅਸੀਂ ਇਹਨਾਂ ਲੋਕਾਂ ਦੀ ਜਿਹੜੀ ਮਦਦ ਹੈ ਉਹ ਕੱਲ੍ਹ ਨੂੰ ਦਿਨ ਚੜ੍ਹਨ ਤੇ ਚਲੋ ਕਰਾਂਗੇ। ਤੇ ਅਸੀਂ ਜਾਇਜ਼ਾ ਲਿਆ ਜਿਹੜਾ, ਤੇ ਜਿਨ੍ਹਾਂ ਮਕਾਨਾਂ ਦੇ ਵਿੱਚ ਚਲੋ ਆਪਣੇ ਆਂਢ ਗੁਆਂਢ ਦੇ ਵਿੱਚ ਇਹ ਰਹਿ ਰਹੇ ਆ, ਤੇ ਉਹਨਾਂ ਦੀ ਵੀ ਜਿਹੜੀ ਹਾਲਤ ਹੈ ਉਹ ਕਾਫੀ ਖਸਤਾ ਹੈ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਤੇ ਆਹ ਤੁਸੀਂ ਆਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਹ ਜਿਹੜੇ ਮਕਾਨ ਦੀ ਛੱਤ ਹੈ, ਇਹ ਬਹੁਤ ਖਸਤਾ ਹਾਲਤ ਦੇ ਵਿੱਚ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਸਰੀਏ ਨਿਕਲੇ ਹੋਏ ਆ, ਕੰਧਾਂ ਜਿਹੜੀਆਂ ਉਹ ਵੀ ਕਾਫੀ ਖਸਤਾ ਹਾਲਤ ਹੈ ਉਹਨਾਂ ਦੀ। ਤੇ ਆਹ ਛੋਟਾ ਜਿਹਾ ਕਮਰਾ ਹੈ ਤੇ ਪਰਿਵਾਰ ਜਿਹੜੇ ਹੈ, ਕਾਫੀ ਪਰਿਵਾਰ ਜਿਹੜੇ ਇਹਨਾਂ ਕਮਰਿਆਂ ਦੇ ਵਿੱਚ, ਚਲੋ ਰੱਬ ਦੀ ਜਿਹੜੀ ਕੁਦਰਤ ਦੀ ਕਰੋਪੀ ਹੈ ਉਹ ਵਰਤ ਰਹੀ ਹੈ ਪੰਜਾਬ ਦੇ ਵਿੱਚ। ਤੇ ਆਹ ਤਰਪਾਲਾਂ ਤਾਣ ਕੇ ਬਰਸਾਤ ਦੇ ਮੌਸਮ ਦੇ ਵਿੱਚ ਇਹ ਲੋਕ ਜਿਹੜੇ ਆਪਣਾ ਇਸ ਵੇਲੇ ਦਾ ਜੀਵਨ ਹੈ ਉਹ ਬਸਰ ਕਰ ਰਹੇ ਹੈ। ਮੇਰੀ ਫੇਰ ਦੁਬਾਰਾ ਬੇਨਤੀ ਹੈ ਕਿ ਜਿੰਨੇ ਵੀ ਦਾਨੀ ਸੱਜਣ ਨੇ, ਉਹ ਸਾਰੇ ਆਪਣੀਆਂ ਕਮਾਈਆਂ ਨੂੰ ਸਫਲ ਕਰਕੇ ਜੋ ਤਿਲ ਫੁੱਲ ਇਹਨਾਂ ਦੀ ਮਦਦ ਹੁੰਦੀ ਹੈ ਪਰਿਵਾਰਾਂ ਦੀ ਪੂਰੇ ਪੰਜਾਬ ਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਚਲੋ ਇਕੱਲੇ ਇਸ ਪਿੰਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਸੀਂ ਰਲ ਮਿਲ ਕੇ ਸਾਰਿਆਂ ਦੀ ਮਦਦ ਕਰੀਏ ਜੀ। ਸੋ ਬਾਕੀ ਜਿਹੜੀ ਗੱਲ ਹੈ, ਮੈਂ ਪਰਿਵਾਰਾਂ ਦੇ ਨਾਲ ਵੀ ਤੁਹਾਨੂੰ ਕਰਵਾਉਣਾ ਹੈ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਕਮਲ ਸਿੰਘ ਹੈ ਜੀ।
ਹਾਂਜੀ ਕਮਲ ਸਿੰਘ ਜੀ, ਕਿੰਨੇ ਦਿਨਾਂ ਤੋਂ ਜਿਹੜਾ ਉੱਧਰ ਪਾਣੀ ਹੈ ਇਹ ਮਕਾਨਾਂ ਦੇ ਵਿੱਚ ਵੜਿਆ ਹੋਇਆ ਜੀ?
ਮਕਾਨਾਂ 'ਚ ਪਾਣੀ ਤਾਂ ਤਕਰੀਬਨ 4 ਰੋਜ਼ ਹੋ ਗਏ।
4 ਦਿਨ ਹੋ ਗਏ?
ਹਾਂਜੀ।
ਅੱਛਾ ਜੀ, 4 ਦਿਨ ਤੋਂ ਫਿਰ ਤੁਸੀਂ ਇਦਾਂ ਹੀ ਤਰਪਾਲਾਂ ਤਾਣ ਕੇ?
ਹਾਂਜੀ ਹਾਂਜੀ, ਇਸ ਤਰ੍ਹਾਂ ਪਏ ਆ।
ਇਸੇ ਤਰ੍ਹਾਂ ਬਸਰ ਕਰ ਰਹੇ ਹੋ?
ਹਾਂਜੀ।
ਤੇ
ਬਾਰਿਸ਼ ਦਾ ਵੀ ਬਹੁਤ ਜ਼ੋਰ ਸੀਗਾ, ਬਾਰਿਸ਼ ਦਾ ਵੀ, ਹਾਂਜੀ।
ਹਾਂਜੀ।
ਹਾਂ।
ਤੇ ਤੁਹਾਡੀ ਮਦਦ ਹੋ ਰਹੀ ਹੈ ਲੋਕਾਂ ਦੇ ਵੱਲੋਂ ਕੋਈ ਜਾਂ ਸਰਕਾਰ ਦੇ ਵੱਲੋਂ?
ਹਾਂਜੀ ਹਾਂਜੀ, ਹੋ ਰਹੀ ਮਾੜੀ ਮੋਟੀ ਮਦਦ, ਜਿੰਨਾ ਵੀ ਕੋਈ ਮਾੜਾ ਮੋਟਾ ਕਰੀ ਜਾਂਦਾ, ਮਦਦ ਹੋ ਜਾਂਦੀ ਹੈ ਇਹ ਗੱਲ। ਤੇ ਆਪ ਵੀ ਅਸੀਂ ਕੁਛ ਆਪਣੇ ਵੱਲੋਂ ਵੀ ਆਪਣਾ ਜ਼ੋਰ ਲਾਇਆ ਹੋਇਆ।
ਚਲੋ ਤੇ ਬਾਕੀ ਇੱਥੇ ਹੋਰ ਜਿਹੜੀ ਕੀ ਆਪਣੇ ਲੋੜ ਹੈ, ਇਸ ਵੇਲੇ ਦੀ ਜਿਹੜੀ ਕੋਈ ਲੋੜ ਹੈ, ਉਹ ਕਿਸ ਕਿਸ ਚੀਜ਼ ਦੀ ਹੈ? ਰਾਸ਼ਨ ਦੀ ਲੋੜ ਹੈ ਜਾਂ ਸਿਰ ਢੱਕਣ ਵਾਸਤੇ ਆ ਜਿਹੜੇ ਟੈਂਪਰੇਰੀ ਤੌਰ ਤੇ ਤਰਪਾਲਾਂ ਦੀ ਲੋੜ ਹੈ ਜਾਂ ਪਸ਼ੂ ਚਾਰੇ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਲੋੜ ਹੈ, ਉਹ ਕਿਸ ਆਪਣੀ ਲੋੜਾਂ ਤੁਹਾਡੀਆਂ?
ਹਾਂਜੀ ਬਿਲਕੁਲ ਜੀ, ਇਹ ਤਾਂ ਲੋੜਾਂ ਸਾਰੀਆਂ ਤੁਹਾਨੂੰ ਪਤਾ ਹੀ ਹੈ, ਪੂਰੀਆਂ ਹੁੰਦੀਆਂ ਨਹੀਂ ਹੈਗੀਆਂ ਜਦ ਤੱਕ ਪਾਣੀ ਹੈ। ਇਹ ਤਾਂ ਲੋੜ ਹੈ ਜੀ। ਪਸ਼ੂਆਂ ਚਾਰੇ ਦੀ ਲੋੜ ਹੈ, ਤੂੜੀ ਦੀ ਲੋੜ ਹੈ, ਬਾਕੀ ਰਾਸ਼ਨ ਪਾਣੀ ਚਲੋ ਮਿਲ ਹੀ ਜਾਂਦਾ, ਕੁਛ ਮਿਲਿਆ ਵੀ ਹੈ, ਕੁਛ ਆਈ ਵੀ ਜਾਂਦਾ, ਤੇ ਬਾਕੀ ਦਾਨੀ ਸੱਜਣ ਹੈਗੇ ਦੇਣ ਵਾਲੇ, ਦੇ ਵੀ ਜਾਂਦੇ। ਬਾਕੀ ਤੁਹਾਡਾ ਧੰਨਵਾਦ ਜੀ ਬਹੁਤ ਜੀ, ਤੁਸੀਂ ਵੀ।
ਸੋ ਇਹ ਸੀ ਸਾਡੇ ਨਾਲ ਕਮਲ ਸਿੰਘ ਜੀ, ਤੇ ਤੁਸੀਂ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੈ ਤੇ ਉਹਨਾਂ ਦੇ ਬਾਰੇ। ਆ ਮਾਤਾ ਜੀ ਸਾਡੇ ਕੋਲ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਕੀ ਨਾਂ ਜੀ ਆਪਣਾ ਜੀ?
ਸ਼ੀਲਾ ਦੇਵੀ ਹੈ।
ਹਾਂਜੀ, ਥੋੜਾ ਉੱਚੀ ਬੋਲੋ ਜੀ ਜਰਾ।
ਸ਼ੀਲਾ ਦੇਵੀ ਹੈ।
ਹਾਂਜੀ, ਤੇ ਆਪਣੇ ਘਰ ਵੀ ਜਿਹੜੇ ਉਹ ਪਾਣੀ ਦੀ ਲਪੇਟ ਦੇ ਵਿੱਚ ਫਸੇ ਆਏ ਹੋਏ ਆ?
ਪਾਣੀ ਵਿੱਚ ਹੀ ਹੈ ਤਾਂ ਅਸੀਂ ਬਿਲਕੁਲ ਲੋਕਾਂ ਦੇ ਇੱਦਾਂ ਵੀ ਆਲ ਦੁਆਲੇ ਬੈਠੇ ਹੈ। ਹਾਂਜੀ, ਬਸ ਅਸੀਂ ਦੂਸਰੇ ਦੂਸਰੇ ਘਰ ਦੇ ਬੇਪਰੇਸ਼ਾਨ ਹੋਏ ਪਏ ਆ। ਸਾਨੂੰ ਕੋਈ ਵੀ ਇਹ ਨਹੀਂ ਹੈਗਾ ਅਜੇ ਤੱਕ। ਸਾਡੀ ਮੰਗ ਹੈਗੀ ਤੇ ਸਾਡੇ ਡੰਗਾ ਵੀ ਲੱਗਣਾ ਚਾਹੀਦਾ ਬੜੀ ਜੀ।
ਸੋ ਤੁਸੀਂ ਦੇਖ ਰਹੇ ਹੋ ਕਿ ਮਾਤਾ ਜੀ ਦਾ ਗਲ ਜਿਹੜਾ ਹੈ ਉਹ ਭਰ ਆਇਆ ਹੈ, ਕਿਉਂਕਿ ਬੜੇ ਹੀ ਮਿਹਨਤ ਕਰਕੇ ਇੱਕ ਇੱਕ ਰੁਪਈਆ ਜੋੜ ਕੇ ਅਸੀਂ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਸਾਰੇ ਜਿਹੜੇ ਇਹ ਲੋਕ ਨੇ ਦਿਹਾੜੀ ਦੱਪੇ ਵਾਲੇ ਨੇ ਮਕਾਨ ਖੜਾ ਕਰਦੇ ਆ, ਤੇ ਜਦੋਂ ਇਦਾਂ ਦੀ ਕੁਦਰਤ ਦੀ ਮਾਰ ਪੈਂਦੀ ਹੈ ਤੇ ਉੱਥੇ ਅਸੀਂ ਕਿਸੇ ਨੂੰ ਉਲਾਂਭਾ ਨਹੀਂ ਦੇ ਸਕਦੇ ਕਿ ਫਲਾਣੇ ਨੇ ਸਾਡਾ ਨੁਕਸਾਨ ਕਰ ਦਿੱਤਾ। ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਤੇ ਐਸੇ ਹੀ ਤਰ੍ਹਾਂ ਹੋਰ ਵੀ ਅਸੀਂ ਕਾਫੀ ਜਗ੍ਹਾ ਪਰ ਜਾ ਕੇ ਆਪਣੇ ਚੈਨਲ ਵੱਲੋਂ ਥੋੜ੍ਹੀ ਬਹੁਤੀ ਮਦਦ ਜੋ ਬਣਦੀ ਕਰਾਂਗੇ ਤੇ ਜੋ ਅਪਡੇਟ ਹੈ ਉਹ ਵੀ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ ਜੀ।